ਸਤਿ ਸ਼੍ਰੀ ਅਕਾਲ ਜੀ ਅਸੀਂ ਬੈਠੇ ਆਂ ਕਿਸ਼ਤੀ 'ਚ ਇੱਕ ਕਿਸ਼ਤੀ ਹੋਂਦ ਤੋਂ ਕੀ ਕਹੀਏ ਜਿਵੇਂ ਪੂਰੇ ਇਲਾਕੇ 'ਚ ਅਸੀਂ ਤੁਰ ਕੇ ਆਏ ਆਂ ਇਧਰੋਂ ਆਪਾਂ ਕਿਹੜੀ ਥਾਂ ਤੋਂ ਆਏ ਆਂ ਫਤੇ ਵਾਲਾ ਫਤੇ ਵਾਲੇ ਤੋਂ ਫਤੇ ਵਾਲਾ ਤੋਂ ਆ ਪਿੰਡ ਕਿਹੜਾ ਚੱਲੇ ਹੋਂ ਨਾ ਇਹ ਰੁਕਣੇ ਵਾਲੇ ਬਸਤੀ ਰੁਕਣੇ ਵਾਲੇ ਤੋਂ ਅਸੀਂ ਕਿਸ਼ਤੀ 'ਚ ਬਹਿ ਕੇ ਆ ਪਿੰਡ ਆ ਗਏ ਆ ਸਰਪੰਚ ਸਾਹਿਬ ਦੇ ਥੋੜਾ ਪਿੰਡ ਕਿਹੜਾ ਸਰਪੰਚ ਸਿੰਘ ਵਾਲੀ ਬਸਤੀ ਕਿਸ਼ਨ ਸਿੰਘ ਵਾਲੀ ਅਮਾਰਾ ਜਾ ਸ਼ੇਰਾ ਬਖਾਈ ਕੇਰਾ ਆ ਇੰਦਰਜੀਤ ਤੇ ਆ ਜੱਸ ਇਹਨਾਂ ਦੀ ਮਿਹਨਤ ਨੂੰ ਸਲਾਮ ਹੈ ਅਸੀਂ ਤਾਂ ਅਜੇ ਬੈਠੇ ਹਾਂ ਆ ਰਾਮ ਨਾਲ ਤੇ ਵਿਚਾਰੇ ਮਾਰ ਮਾਰ ਵੰਜ ਜੇ ਥੱਲੇ ਕਿੰਨਾ ਕਹੂਗਾ ਪਾਣੀ ਛੇਰੋ ਇੱਥੇ 10 10 ਫੁੱਟ 10 ਫੁੱਟ ਹੋਊਗਾ ਜੀ ਜਿਆਦਾ ਹੀ ਹੋਊਗਾ 10 ਫੁੱਟ ਹੁਣੇ 10 ਫੁੱਟ ਤੁਹਾਨੂੰ ਕਿਉਂ ਦੱਸਿਆ ਕਿ ਸਾਡੇਆਂ ਚੋਂ ਕਈਆਂ ਨੂੰ ਤਰਨਾ ਨਹੀਂ ਆਉਂਦਾਗਾ ਰੱਬ ਨਾ ਕਰੇ ਜੇ ਕਿਤੇ ਕੁਝ ਹੋ ਜੇ ਤਾਂ ਬੱਸ ਫੇਰ ਇੱਕ ਦੂਜੇ ਦੀਆਂ ਲੱਤਾਂ ਬਾਹਾਂ ਫੜਾਂਗੇ ਜੱਸ ਪਤਾ ਕੀ ਹੋਏ ਕੇਰਾ ਅਸੀਂ ਗਏ ਸੀਗੇ ਇਹ ਆਪਾਂ ਪੰਜਾਬੀਆਂ ਵਾਲਾ ਮੂਡ ਵਖਾ ਰਹੇ ਆ ਕਿ ਅਸੀਂ ਲੜਦੇ ਵੀ ਹੱਸਦੇ ਆ ਕਿਉਂ ਪ੍ਰਧਾਨ ਸਾਹਿਬ ਬਿਲਕੁਲ ਅਸੀਂ ਕਿਹਾ ਗਏ ਸਪੀਤੀ ਵੈਲੀ ਜੀ ਉਹ ਗਏ ਵੀ ਅਕਤੂਬਰ ਚ ਉਹ ਕਾਜ਼ਾ ਜਿੱਧਰ ਹਾਂਜੀ ਉਧਰੋਂ ਜਦੋਂ ਮੁੜ ਰਹੇ ਸੀ ਤਾਂ ਉਹਨਾਂ ਦੇ ਲਈ ਵੀ ਸਭ ਬੰਦ ਹੋ ਗਿਆ ਹੈ ਇਹ ਟਰੱਕ ਸਾਡੇ ਅੱਗੇ ਖਰਾਬ ਹੋ ਗਿਆ ਇੱਕ ਤੇ ਉੱਥੇ ਜਗ੍ਹਾ ਨਹੀਂ ਹੁੰਦੀਗੀ ਸਿਰਫ ਗੱਡੀ ਤੇ ਟਰੱਕ ਜਿੰਨੀ ਜਗ੍ਹਾ ਅੱਗੇ ਨਹੀਂ ਲੰਘ ਸਕਦੇ ਤੇ ਉਸ ਤੋਂ ਬਾਅਦ ਉਹ ਸਾਰੀਆਂ ਦੁਕਾਨਾਂ ਤੋਂ ਕੋਨਾ ਬੰਦ ਹੋ ਗਈਆਂ ਉਹਦੇ ਫਿਰ ਸਿੱਧਾ ਇਹ 6 ਤੋਂ 8 ਮਹੀਨੇ ਬਾਅਦ ਖੁੱਲਣਾ ਤੇ ਫਿਰ ਜੇ ਫਸ ਗਏ ਤਾਂ ਸਿੱਧਾ ਹੈਲੀਕਾਪਟਰ ਚੱਕੂ ਚੱਕੂ ਨਹੀਂ ਤਾਂ ਫਿਰ ਜਿਉਂਗੇ ਤਾਂ ਜਿਉਂਗੇ ਨਹੀਂ ਤਾਂ 8 ਮਹੀਨੇ ਲਈ ਗਏ ਮੈਂ ਕਿਹਾ ਅੱਛਾ ਹਣ ਅਸੀਂ ਟਰੱਕ ਨੂੰ ਧੱਕਾ ਲਾ ਰਹੀ ਸੀ ਤੇ ਨਾਲ ਨਾਲ ਮੈਂ ਵੀਡੀਓ ਬਣਾ ਰਿਹਾ ਸੀ ਮੈਂ ਕਿਹਾ ਜੇ ਤਾਂ ਇਹ ਸਟਾਰਟ ਹੋ ਗਿਆ ਤਾਂ ਉੱਥੇ ਜਗ੍ਹਾ ਤੇ ਅਸੀਂ ਗੱਡੀ ਅੱਗੇ ਕੱਢ ਲੈਣੀ ਐ ਤੇ ਜੇ ਨਾ ਹੋਇਆ ਤਾਂ ਭਾਈ ਫਿਰ ਮੈਂ ਕਹਾਂ ਇਹ ਸਾਡਾ ਆਖਰੀ ਵੀਡੀਓ ਆ ਸੋ ਹੁਣ ਤੁਹਾਨੂੰ ਦੱਸਣਾ ਅਸੀਂ ਇਹ ਕਿਉਂ ਸੀ ਕਿ ਟਰੱਕ ਤਾਂ ਸਾਈਡ ਤੇ ਹੋ ਗਿਆ ਸੀ ਤੇ ਹੁਣ ਇੰਦਰਜੀਤ ਤੇ ਸੁਖਾ ਜੇ ਤਾਂ ਸਾਨੂੰ ਲੈ ਲੂਗੇ ਤਾਂ ਸਹੀਏ ਤਰਨਾ ਮੈਨੂੰ ਵੀ ਨਹੀਂ ਆਉਂਦਾ ਤੇ ਕਈਆਂ ਨੂੰ ਨਹੀਂ ਆਉਂਦਾਗਾ ਤੇ 10-10 ਫੁੱਟ ਡੂੰਘਾ ਹੈ ਮਾਮਲਾ ਤੇ ਪਰ ਅਸੀਂ ਇਹ ਗੱਲ ਕਿਉਂ ਕੀਤੀ ਐ ਮੈਂ ਕਿ ਅਸੀਂ ਰਸਤੇ 'ਚ ਆਏ ਆ ਜਦੋਂ ਪਿੰਡ ਤੱਕ ਆਸੀਂ ਸਾਰੇ ਸਤਨਾਮ ਨੇ ਜਸਨੀ ਮੈਂ ਸਿੱਧੂ ਸਾਹਿਬ ਭਗਵੰਤ ਇਹ ਤਾਂ ਹਰ ਰੋਜ਼ ਆਪਦੇ ਪਿੰਡਾਂ ਤੋਂ ਵਾਕਿਫ ਨੇ ਰੋਮਨ ਹਰਿਆਣੇ ਪ੍ਰਧਾਨ ਨੂੰ ਰਣੇ ਤਾਂ ਇੱਥੇ ਡੇਰਾ ਲਾਇਆ ਹੋਇਆ ਡੇਰਾ ਨਹੀਂ ਕਹ ਲੋ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਨੇ ਕਿ ਤਕਲੀਫ 'ਚ ਵੀ ਹੱਸਦੇ ਨੇ ਇਹ ਆ ਸਾਡੀ ਸ਼ਾਨ ਜਿੰਨੇ ਬੰਦਿਆਂ ਨੂੰ ਮਿਲੇ ਅਸੀਂ ਤਿੰਨਾ ਚਾਰਾਂ ਨੇ ਮੂੜ ਜਾਵੇਂ ਬਣਾਇਆ ਸੀ ਯਾਰ ਕਿੱਡਾ ਮਾੜਾ ਹੋ ਰਿਹਾ ਪਤੰਦਰ ਹੱਸ ਰਹੇ ਸੀ ਤੇ ਜਦੋਂ ਪੁੱਛਿਆ ਤੁਸੀਂ ਤੁਸੀਂ ਪੁੱਛਿਆ ਸੀ ਨਾ ਇਹਨਾਂ ਨੇ ਪੁੱਛਿਆ ਜੱਸੋ ਰਾਣੇ ਤਾਂ ਉਹਨੇ ਯਾਰ ਇਹ ਤਾਂ ਹਰ ਸਾਲ ਹੀ ਹੁੰਦਾ ਹੈ ਤਾਂ ਫਿਰ ਹੁਣ ਅਸੀਂ ਜਿਉਣਾ ਛੱਡ ਦਿੱ ਗਏ ਪਰ ਅਸੀਂ ਤਾਂ ਹੱਸ ਰਹੇ ਤੇ ਜਿਨ੍ਹਾਂ ਤੇ ਮੁਸੀਬਤ ਵੀ ਪਈ ਆ ਹੱਸ ਰਹੇ ਆ ਪਰ ਜਿਨ੍ਹਾਂ ਦੀਆਂ ਸਰਕਾਰਾਂ ਰਹੀਆਂ ਤੇ ਹੈਗੀ ਨੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਆ ਮਾੜਾ ਜਿਹਾ ਵਖਾਈ ਪੰਡਾ ਦੇ ਸ਼ੇਰਾ ਆ 12 12 ਫੋਟਾ ਤੇ ਆ ਤਾਰਾਂ ਵੇਖੋ ਤਾਂ ਵਖਾਈ ਤਾਰ ਬਾਈ ਨੀਵਾ ਕਰ ਲੋ ਸਰ ਤਾਰ ਤੋਂ ਹੀ ਬੱਚੋ ਤੇ ਤਾਰਾਂ ਵੇਖ ਲਓ ਕਿੰਨੀਆਂ ਉੱਚੀਆਂ ਹੁੰਦੀਆਂ ਤੇ ਆ ਅਸੀਂ ਇਹਦੇ ਬਰਾਬਰ ਜਾ ਰਹੇ ਆ ਇਹ ਪਿੰਡ 7 ਕਿਲੋਮੀਟਰ ਦੂਰ ਹੈ ਦਰਿਆ ਤੋਂ ਤੇ ਦਰਿਆ ਤੋਂ ਇਧਰ ਨੂੰ 7 ਕਿਲੋਮੀਟਰ ਪਾਣੀ ਵੇਲੋ 12 12 ਫੁੱਟ ਹੈ ਤੇ ਆ ਪਿੰਡ ਇਦੂ ਅੱਗੇ 4 ਤੋਂ 5 ਪਿੰਡ ਹੈ ਸਰਪੰਚ ਸਾਹਿਬ ਹਾਂਜੀ ਹਾਂਜੀ 4 ਤੋਂ 5 ਪਿੰਡ ਹੋਰ ਨੇ ਅੱਗੇ ਹੁਣ ਤੁਸੀਂ ਵੇਖੋ ਇਸ ਇਲਾਕੇ ਇਹ ਹੈਗਾ ਤੋਸੀ ਬੰਨ ਤ ਤੁਸੀਂ ਕਹਿੰਦੇ ਜੀ ਤੁਸੀਂ ਤੁਸੀ ਬੰਨ ਹੈ ਇਹ ਬੰਨ ਪਤਾ ਕੀ ਹੈ ਇਹ ਬੰਨ ਹੈਗਾ ਕਿ ਇਹ ਦਰਿਆ ਨੂੰ ਜਦੋਂ ਇਹਨਾਂ ਨੇ ਦਰਿਆ ਦੀ ਲਾਈਨ ਫਿਕਸ ਕਰਤੀ ਹਰੀਕੇ ਹੈਡ ਕਰਕੇ ਉਦੋਂ ਬਾਅਦ ਇਹਨਾਂ ਨੇ ਕਹਿ ਲਿਆ ਵੀ ਇਹ ਦਰਿਆ ਨਹੀਂ ਤਾਂ ਮੂਵ ਕਰਦਾ ਇਧਰੋਂ ਇਧਰ ਇਧਰੋਂ ਇਧਰ ਤੇ ਹਿੱਲੇ ਨਾ ਇਸ ਕਰਕੇ ਇਹਨਾਂ ਨੇ ਆ ਤੁਸੀ ਬੰਨ ਲਾਤੇ ਕਿ ਇਧਰ ਇੱਕ ਉਹ ਪਰੇ ਜਾ ਕੇ ਦਰਿਆ ਤੋਂ ਇਹ ਜਦੋਂ ਪਾਣੀ ਵੱਧਾ ਇਹ ਸਾਰੇ ਬੰਨਾਂ ਤੱਕ ਇਹਨਾਂ ਪਿੰਡਾਂ ਦਾ ਬੁਰਾ ਹਾਲ ਹੋ ਜਾਂਦਾ ਨਾ ਖੱਬੇ ਜਾਂਦਾ ਨਾ ਸੱਜੇ ਜਾਂਦਾ ਜਦ ਕਿ ਦਰਿਆ ਦਾ ਮੂਡ ਹੁੰਦਾ ਕਿਤੇ ਖੱਬੇ ਨਿਕਲ ਜੇ ਕਿਤੇ ਸੱਜੇ ਨਿਕਲ ਜੇ ਤਾਂ ਜੋ ਇੱਕ ਪਿੰਡ ਨੂੰ ਨੁਕਸਾਨ ਨਾ ਹੋਵੇ ਇਸੇ ਕਰਕੇ ਇਹ ਜਿੰਨੇ ਲੋਕ ਬੈਠੇ ਨੇ ਇਹਨਾਂ ਦੀ ਜ਼ਮੀਨ ਇਸ ਦਰਿਆ ਦੇ ਥੱਲੇ ਆ ਇਹਨਾਂ ਦੀ ਮਾਲਕੀ ਹੈ ਇਹ ਤਾਂ ਚਲੋ ਫੇਰ ਵੀ ਦਰਿਆ ਉਤਰ ਜੂਗਾ ਇਤੋਂ ਉਹ ਜਿਹੜੀ ਅੱਗੇ ਜਾ ਕੇ ਇਹਨਾਂ ਦੀ ਜ਼ਮੀਨ ਆ ਉਹ ਤਾਂ ਇਹਨਾਂ ਨੂੰ ਨਾ ਤਾਂ ਗੇਤੀ ਕਰਦੇ ਆ ਜ਼ਮੀਨ ਇਹਨਾਂ ਦੇ ਨਾਂ ਤੇ ਆ ਤੇ ਉਹਦਾ ਨਾਂ ਮੁਆਵਜ਼ਾ ਮਿਲਦਾ ਨਾ ਕੁਛ ਹੈ ਪਹਿਲਾਂ ਕਿਤੇ ਜੱਸ ਤੂੰ ਆਏ ਆਏ ਆ ਨਹੀਂ ਕਦੇ ਨਹੀਂ ਕਿਵੇਂ ਲੱਗ ਰਿਹਾ ਹੁਣ ਤਾਂ ਹਾਲਾਤ ਹੀ ਨਹੀਂ ਦੇਖੇ ਜਿਹੜੇ ਆ ਹਾਲਾਤ ਆ ਤੇ ਮੈਂ ਵੀ ਦੇਖ ਰਿਹਾ ਸੀ ਕਿ ਘਰ ਹਰ ਬੰਦਾ ਆਪਣੀ ਆਪ ਦੀ ਜ਼ਿੰਦਗੀ ਚ ਇੱਕ ਅਰੀਕਾਰ ਪਾਉਂਦਾ ਆ ਆ ਬਾਈ ਯਾਰ ਗਿਆ ਨੇ ਹਾਲੇ ਮੈਨਾਂ ਰਹਿائش ਵੀ ਹੁਣ ਕੀਤੀ ਹੋਣੀ ਹੈ ਨਾ ਸਰਪੰਚ ਸਾਹਿਬ ਹਾਂ ਵਖਾਈ ਸ਼ੇਰਾ ਵੇਖ ਹੁਣ ਹਾਲੇ ਰਹਿائش ਵੀ ਇਹਨਾਂ ਨੇ ਹੁਣ ਕੀਤੀ ਹੋਣੀ ਹੈ ਘਰ ਦਾ ਕੰਮ ਚੱਲ ਰਿਹਾ ਹੋਣਾ ਤੇ ਜਦੋਂ ਕਿ ਇਹਨੂੰ ਪਤਾ ਵੀ ਆ ਪਾਣੀ ਦੇ ਵਿੱਚ ਇਹਨਾਂ ਦੀ ਸਾਰੀ ਉਮਰ ਦੀ ਕਮਾਈ ਆ ਪਾਣੀ ਦੇ ਵਿੱਚ ਖੜੀ ਆ ਆ ਪਾਣੀ ਦੇ ਵਿੱਚ ਤੇ ਵੀ ਨਹੀਂ ਪਤਾ ਵੀ ਜਦੋਂ ਇਹ ਪਾਣੀ ਸੁੱਕਣਾ ਤੇ ਇਹਦੇ ਹਾਲਾਤ ਕੀ ਹੋਣੇ ਕਿਉਂਕਿ ਜਦੋਂ ਆ ਰੋਜ਼ੀ ਰੋਟੀ ਆ ਆ ਖੇਤ ਨੇ ਆ ਖੇਤ ਨੇ ਰੋਜ਼ੀ ਰੋਟੀ ਆ ਆ ਰੋਜ਼ੀ ਰੋਟੀ ਆ ਇਹ ਮੋਟਰਾਂ ਬਾਈ ਦੀਆਂ ਯਸ ਮੇਰਾ ਬ੍ਰਦਰ ਆ ਬੇਨਤਾ ਮੋਟਰਾਂ ਸਾਰੀਆਂ ਸਾਡੀਆਂ ਇੱਧਰ ਨਿਸਰੇ ਝੋਨੇ ਆ ਥੱਲੇ ਜੀ ਹੁਣੇ ਵੇਖੋ ਇਹ ਮੋਟਰਾਂ ਖਰਾਬ ਹੋ ਜਾਣੀਆਂ ਇਹਨਾਂ 'ਚ ਮਿੱਟ ਵੜ ਜਾਣਾ ਆਖੇ ਹਾਂਜੀ ਹਾਂਜੀ ਬੋਰਾ 'ਚ ਪਾਣੀ ਪੈ ਜਾਂਦਾ ਗੱਲ ਔਰ ਦੁੱਖ ਦੀ ਗੱਲ ਇਹ ਹੈ ਕਿ ਇਹਨਾਂ ਨੂੰ ਮੁਆਵਜ਼ੇ ਵੀ ਨਹੀਂ ਮਿਲਦੇ ਸੁੱਖ ਕੁਝ ਬੋਲਣਾ ਚਾਹੁੰਦਾ ਇੱਕ ਹੰਬਲ ਸੋਕਰ ਜੀ ਸਾਡਾ 100 ਕਿੱਲੇ ਦੇ ਕਰੀਬ ਸਾਡਾ ਕੱਲਿਆਂ ਦਾ ਨੁਕਸਾਨ ਹੋਇਆ ਕਰੋੜ ਦੇ ਨੇੜੇ ਸਾਡੀ ਫਸਲ ਰੁੜ ਗਈ ਹੁਣ ਫੇਰ ਸਾਡਾ ਸਾਰਾ ਹੀ ਝੋਨਾ ਖਰਾਬ ਹੋ ਗਿਆ ਕਰੋੜ ਦੇ ਨੇੜੇ 100 ਕਿੱਲੇ ਤੋਂ ਪਲੱਸ ਆ ਜੀ ਮਾਰ 100 ਕਿੱਲੇ ਤੋਂ ਪਲੱਸ ਆਈ ਸਾਡੀ 14 ਪਰਿਵਾਰਾਂ ਦੀ 100 ਕਿੱਲੇ ਤੋਂ ਪਲੱਸ ਜ਼ਮੀਨ ਆ ਤੇ ਕੋਈ ਮੁਆਵਜ਼ਾ ਨਹੀਂ ਮਿਲਿਆ 23 ਚ ਵੀ ਨਹੀਂ ਮਿਲਿਆ ਤਾਂ ਹੁਣ ਵੀ ਸਾਨੂੰ ਕੋਈ ਉਮੀਦ ਨਹੀਂ ਗਈ ਤੇ ਇਹਦਾ ਹੀ ਚੁੱਕਣ ਦਿੰਦੇ ਆ ਜਿਹੜੀ ਕੋਈ ਜ਼ਮੀਨ ਖਰਾਬ ਹੋ ਜਾਂਦੀ ਆ ਕਈ ਜ਼ਮੀਨਾਂ ਖਰਾਬ ਹੋਈਆਂ ਅਜੇ ਤੱਕ ਬਣੀਆਂ ਨਹੀਂ ਕਿਸਾਨਾਂ ਤੋਂ ਖਰਚੇ ਖੁਣੋ ਨਹੀਂ ਬਣੀਆਂ ਅਸੀਂ ਹੁਣ ਆਪਦੇ ਪਿੰਡ ਦਾ ਖਰਚਾ ਖੋਦ ਚੁੱਕ ਰਹੇ ਆ ਜਿਹੜੀਆਂ ਕੁਝ ਬਈਕਾਂ ਤੋਂ ਸਾਡੇ ਪਿੰਡ ਦੇ ਨਾਲ ਸਾਡੇ ਪਿੰਡ ਨੂੰ ਲੱਗਦੀਆਂ ਏ ਉਹਨਾਂ ਦੇ ਪਸ਼ੂਆਂ ਦੀਆਂ ਤੇ ਉਹਨਾਂ ਦੇ ਬੱਚਿਆਂ ਦੀਆਂ ਦਵਾਈਆਂ ਕੱਲ ਅਸੀਂ ਆਪ ਕਿਸ਼ਤੀ ਤੇ ਜਾ ਕੇ ਦੇ ਕੇ ਆਏ ਆ ਜੀ ਕੋਈ ਨਹੀਂ ਇੱਥੇ ਆਇਆ ਸਾਡੇ ਕੋਲ ਹੁਣ ਇਹ ਵੇਖ ਲਓ ਹੁਣ ਤੁਹਾਨੂੰ ਅਗਲੀ ਗੱਲ ਦੱਸਦੇ ਆ ਆ ਵੇਖ ਲਈ ਭਰਾਵਾ ਇਹ ਇੱਕ ਗੱਲ ਤੁਹਾਨੂੰ ਹੋਰ ਦੱਸਦੀ ਏ ਕਿ ਇਹ ਹਾਲਾਤ ਬਣੇ ਕਿਉਂ ਐ ਹੁਣ ਤੁਹਾਨੂੰ ਦੱਸਦੇ ਆ ਮਸਲਾ ਕੀ ਐ ਇਹ ਮਸਲਾ ਹੈਗਾ ਕਿ ਆ ਗਲੀਆਂ ਤੇ ਬੰਦੇ ਤੁਰ ਕੇ ਜਾਂਦੇ ਸੀ ਅੱਜ ਅਸੀਂ ਵੇਖ ਲਓ ਕਿਵੇਂ ਜਾ ਰਹੇ ਆ 12 12 ਫੁੱਟ 10 10 ਫੁੱਟ ਪਾਣੀ ਹੈ ਹਾਂਜੀ ਹਾਂਜੀ ਹੁਣ ਇਹ ਤੁਹਾਨੂੰ ਦੱਸਦੇ ਆ ਹਾਲਾਤ ਬਣੇ ਕਿਉਂ ਆ ਘਰ ਡੁੱਬੇ ਕਿਉਂ ਆ ਖੇਤਾਂ ਚ ਬੁਰਾ ਹਾਲ ਕਿਉਂ ਜ਼ਿੰਦਗੀ ਬੇਹਾਲ ਕਿਉਂ ਆ ਇਹ ਛਿਰੋ ਗੱਲ ਇੰਨੀ ਕਾ ਕਿ ਜਿਹੜੇ ਦੋ ਡੈਮ ਬਣੇ ਹੋਏ ਨੇ ਲੈਂ ਸ਼ੇਰਾ ਇੱਧਰ ਇਹ ਜਿਹੜੇ ਅੱਛਾ ਮੱਝਾਂ ਹੈਗੀਆਂ ਇੱਥੇ ਓਏ ਹੋਏ ਘਰ ਵੀ ਰਹਿੰਦੇ ਨੇ ਓਏ ਹੋਏ ਓਥੀ ਜਿਹੜੀ ਬਾਈ ਹੈ ਬਾਈ ਨੂੰ ਆਵਾਜ਼ ਮਾਰ ਲਓ ਨਹੀਂ ਨਹੀਂ ਕੋਈ ਗੱਲ ਨਹੀਂ ਹੁਣ ਤੋਂ ਆਪਾਂ ਅੱਗੇ ਵਿਚਾਰਿਆਂ ਨੂੰ ਰੋਕਣਾ ਹੈ ਕਿਹੜਾ ਬ੍ਰੇਕ ਲੱਗ ਜਾਣੇ ਆ ਇਹ ਬੜੀ ਮੁੜਕੇ ਆ ਨਾ ਇਹਨਾਂ ਨਾ ਪੁਸ਼ਪ ਵਾਲੇ ਥਾਂ 'ਚ ਪਾਣੀ ਪੈ ਗਿਆ ਜੀ ਉੱਚੇ ਵੇੜੇ 'ਚ ਬੰਨੀ ਬੈਠੇ ਉੱਤੇ ਜੇ ਸ਼ੇਰਾ ਹੋਰ ਆ ਗਿਆ ਪਾਣੀ ਫੇਰ ਕੀ ਕਰਨਗੇ ਹਾਂਜੀ ਹਾਂਜੀ ਫੇਰ ਪਾਛੂ ਰੁੜਨੇ ਹੀ ਆ ਜੀ ਕੀ ਹੋਰ ਕੁਝ ਹੋ ਨਹੀਂ ਸਕਦਾ ਕਿਰਤਨਾਂ ਦੇ ਰੱਸੀ ਖੋਲਣੇ ਪੈਣੇ ਵਿਚਾਰਿਆਂ ਨੂੰ ਉੱਥੇ ਪਸ਼ੂ ਬੰਨੇ ਉੱਚੇ ਥਾਂ ਤੇ ਓਏ ਹੋਏ ਹੋਏ ਉੱਥੇ ਹੀ ਰੋਟੀ ਖਾਂਦੇ ਉੱਥੇ ਹੀ ਪਸ਼ੂ ਬੰਨੇ ਆ ਓਏ ਹੋਏ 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 ਓ ਉੱਤੇ ਮਾਤਾ ਵੀ ਇਹਦਾ ਫਿਰ ਪਿੰਡ ਤੇ ਬਹੁਤ ਲੋਕ ਅੰਦਰ ਹੀ ਹੋਣੇ ਆ ਜੀ ਤੇ ਅਗਲੇ ਪਿੰਡਾਂ ਚ ਵੀ ਨੇ ਅਗਲੇ ਪਿੰਡਾਂ ਚ ਵੀ ਹੈ ਜੀ ਕੋ ਦੋ ਦੋ ਚਾਰ ਚਾਰ ਜੀ ਅਜੇ ਵੀ ਘਰਾਂ ਦੇ ਪਾਸੇ ਹੋਏ ਆ ਘਰਾਂ ਨੂੰ ਛੱਡ ਕੇ ਵੀ ਨਹੀਂ ਜਾ ਸਕਦੇ ਅੱਛਾ ਹਾਂ ਜੀ ਘਰ ਛੱਡ ਕੇ ਨਹੀਂ ਜਾ ਸਕਦੇ ਬਹੁਤ ਔਖਾ ਹੋਇਆ ਪਿਆ ਕੰਮ ਬੱਡੀ ਆ ਕੀ ਹੈ ਟਰੱਕ ਆ ਜੀ ਕੋੜੇ ਟਰਾਲਾ ਟਰਾਲਾ ਜੀ ਪਾਣੀ ਚਾਹ ਟਰਾਲਾ ਜੀ ਤੇਜ਼ੀ ਨਾਲ ਵੱਧ ਗਿਆ ਪਾਣੀ ਆ ਵਖਾਈ ਸ਼ੇਰਾ ਕੱਟਿਆ ਨਹੀਂ ਗਿਆ ਬਾਹਰ ਪਾਣੀ ਤੋਂ ਕੱਟਿਆ ਹੀ ਨਹੀਂ ਗਿਆ ਹੋਏ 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 ਹਾਂ ਜੀ ਉਧਰ ਕਿ ਸੜਕਾਂ ਦੇ ਸਾਰੇ ਆ ਗਿਆ ਪਾਣੀ ਜ਼ਿਆਦਾ ਹੋ ਗਿਆ ਤੇ ਰੁੜ ਵੀ ਸਕਦਾ ਹੈ ਹੁਣ ਇਹ ਟਰਾਲੀ 40 50 ਲੱਖ ਦੀ ਟਰਾਲੀ ਆ ਇਹ ਓਏ ਹੋਏ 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 ਇੱਕ ਕੰਪਸਾਦ ਨਹੀਂ ਤੁਹਾਡੀ ਇਹਨੇ ਨਹੀਂ ਕਿਸੇ ਬਣੇ ਲੱਗਣ ਦਿੱਤਾ ਤੂੰ ਓਏ ਹੋਏ ਪਾਣੀ ਸੜਕਾਂ ਤੇ ਜ਼ਿਆਦਾ ਹੋਣ ਹੁਣ ਤੁਹਾਨੂੰ ਇਹ ਵੀ ਦੱਸ ਦਈਏ ਕਿ ਹੋਇਆ ਕਿਉਂ ਹੈ ਇਹ ਕਾਰਨ ਪਤਾ ਕੀ ਹੈ ਇਹ ਕਾਰਨ ਹੈ ਸਾਡੀ ਗਵਰਨਮੈਂਟ ਤੇ BBMB ਉਹਦਾ ਕਾਰਨ ਦੱਸਦਾ ਮੈਂ ਤੁਹਾਨੂੰ ਇਹ ਸਾਰਾ ਕੁਝ ਕਿਉਂ ਹੋਇਆ ਕਿਉਂਕਿ ਪੌਂਗ ਡੈਮ ਤੇ ਭਾਖੜਾ ਡੈਮ ਦੇ ਗੇਟ ਖੋਲੇ ਗਏ ਨੇ ਜਿਹੜਾ ਆਊਟਫਲੋ ਆ ਵਧਾ ਦਿੱਤਾ ਗਿਆ ਰਣਜੀਤ ਸਾਗਰ ਵਾਲਾ ਤਾਂ ਮਾਮਲਾ ਉੱਡ ਗਿਆ ਇਹ ਕਿਉਂ ਹੋਇਆ ਦੋ ਹਫ਼ਤੇ ਪਹਿਲਾਂ ਸਤਨਾਮ ਗਵਾ ਹੈ ਅਸੀਂ ਰੋਪੜ ਚ ਵੀ ਬੋਲੇ ਸੀ ਇਹ ਗੱਲ ਔਰ ਉਹ ਦੂ ਚਾਰ ਹਫਤਾ ਪਹਿਲਾਂ ਤੋਂ ਬੋਲ ਰਹੇ ਆ ਜਿਸ ਕੀ ਰਿਤਾ ਸਾਥੋਂ ਵੀ ਪਹਿਲਾਂ ਤੋਂ ਬੋਲ ਰਹੇ ਨੇ ਕਿ ਫੋਰਸ ਆ ਤੁਹਾਡਾ ਵੈਦਰ ਦਾ ਪਤਾ ਹੈ ਕਿ ਅੱਗੇ ਕੀ ਹੋਣਾ ਹੈ ਇਹ ਕਿੰਨਾ ਕੀ ਪੈਣ ਆਲਾ ਹੈ ਕੀ ਤੁਸੀਂ ਉਦੋਂ ਉਹਦੇ ਗੇਟ ਖੋਲ ਨਹੀਂ ਸਕਦੇ ਸੀ ਉਦੋਂ ਆਊਟਫਲੋ ਪਤਾ ਕਿੰਨਾ ਸੀ 18000 ਕਿਊਸਿਕ ਮੈਂ ਗੱਲ ਕਰ ਰਿਹਾ 7 ਅਗਸਤ ਦੀ 7 ਅਗਸਤ ਨੂੰ ਇਨਫਲੋ ਸੀਗਾ 45 ਤੋਂ 40 ਦੇ ਵਿੱਚ ਹਜ਼ਾਰ ਕਿਊਸਿਕ ਤੇ ਆਊਟਫਲੋ ਸੀ 17000 ਕਿਊਸਿਕ ਹਰ ਬੰਦਾ ਵੈਦਰ ਅਪਡੇਟ ਦੇਖਦਾ ਹੈ ਕਿ ਸਰਕਾਰ ਨੂੰ ਪਤਾ ਨਹੀਂ ਸੀ ਕਿ ਅਸੀਂ ਵੈਦਰ ਅੱਗੇ ਪੂਰੇ ਮੀਂਹ ਪੈਣ ਵਾਲੇ ਨੇ ਕਦੇ ਲਈ ਤਰੱਕੀ ਹੈ ਨਹੀਂ ਤਾਂ ਫਿਰ ਕਿਉਂ ਨਹੀਂ ਤੁਸੀਂ ਪੌਂਗ ਡੈਮ ਤੇ ਭਾਖੜਾ ਦੇ ਆਊਟਫਲੋ ਨੂੰ ਵਧਾਇਆ ਤੁਸੀਂ ਪੌਂਗ ਡੈਮ ਨੂੰ ਤੇ ਭਾਖੜਾ ਦਾ ਲੈਵਲ ਘਟ ਕਰ ਦੇ ਔਰ ਜਦੋਂ ਹੁਣ ਆ ਕੇ ਪਾਣੀ ਵਾਧਾ ਤੇ ਤੁਸੀਂ ਉਹਨੂੰ ਸੰਭਾਲ ਲੈਂਦੇ ਆਪਾਂ ਆਵਾਜ਼ ਗੂੰਜਦੀ ਐ ਇੱਥੇ ਐ ਬੋਲਦੇ ਆ ਤਾਂ ਹਾਂਜੀ ਹਾਂਜੀ ਪਾਣੀ ਕਰਕੇ ਤੁਸੀਂ ਉਸ ਲੈਵਲ ਨੂੰ ਘਟਾ ਦਿੰਦੇ ਤੇ ਜਦੋਂ ਤੁਹਾਡੇ ਕੋਲੇ ਇਨਫਲੋ ਵਧਦਾ ਤੁਸੀਂ ਸੰਭਾਲ ਲੈਂਦੇ ਤੁਸੀਂ ਉਹ ਨਹੀਂ ਕੀਤਾ ਹੁਣ ਜਦੋਂ ਉੱਤੋਂ ਵਧਿਆ ਤਾਂ ਤੁਹਾਡਾ ਪਤਾ ਆਊਟਫਲੋ ਕੀ ਐ ਜਦੋਂ ਤੁਸੀਂ 7 ਅਗਸਤ ਦਾ ਤੁਹਾਡਾ 18000 ਸੀ ਹੁਣ ਪੌਂਗ ਦਾ ਕਿੰਨਾ ਪਤਾ ਕਿੰਨਾ ਆਊਟਫਲੋ 212000 ਕਿਊਸਿਕ ਇਹ ਪੂਰਾ ਇਹ ਡਾਟਾ ਤੁਸੀਂ ਰਿਲੀਜ਼ ਕਿਉਂ ਨਹੀਂ ਕਰਦੇ ਵੀ ਸੇਮ ਥਿੰਗ ਵਿਦ ਭਾਖੜਾ ਇਹ ਤੁਹਾਡੀ ਬੇਵਕੂਫੀ ਹੈ ਤੇ ਸਰਕਾਰ ਮੋਨੀਟਰ ਨਹੀਂ ਕਰ ਰਹੀ ਸੀ ਮੰਨ ਲਓ ਤੁਹਾਡਾ ਵਾਟਰ ਰੈਗੂਲੇਟਰ ਬਦਲਤਾ ਉਹਨਾਂ ਨੇ ਇਹ ਭਗਵੰਤ ਮਾਨਾ ਰਹਿਣੇ ਜਿਹੜਾ ਡਰਾਮਾ ਕੀਤਾ ਸੀ ਕੁਝ ਮਹੀਨੇ ਪਹਿਲਾਂ ਉਹਦੇ ਕਰਕੇ ਵਾਟਰ ਰੈਗੂਲੇਟਰ ਬਦਲਿਆ ਗਿਆ ਉਹਨਾਂ ਦੀ ਪੰਜਾਬ ਨਾਲ ਹਮਦਰਦੀ ਕੀ ਹੈ ਏ ਤੁਸੀਂ ਮਰਵਾ ਰਹੇ ਹੋ ਕਾਦੇ ਲਈ ਬਣਿਆ ਪਾਉਂਗ ਡੈਮ ਕਿ ਜੇ ਪਾਣੀ ਆ ਰਿਹਾ ਰੋਕ ਲਿਆ ਜਾਵੇ ਬਾਅਦ ਚ ਉਹਨੂੰ ਕੱਢ ਦਿੱਤਾ ਜਾਵੇ ਇਸ ਲਈ ਬਣਿਆ ਕਿ ਫਲੱਡ ਨਾ ਆਉਣ ਬਦਕਿਸਮਤੀ ਨਾਲ ਉਹ ਸਾਡੇ ਫਲੱਡ ਆਉਣ ਦੀ ਵਜ੍ਹਾ ਬਣ ਰਹੇ ਨੇ 2023 ਚ ਹੋ ਚੁੱਕਿਆ ਅਸੀਂ ਚਿੱਠੀਆਂ ਲਿਖ ਲੇ ਥੱਕ ਗਏ ਆ ਇਹਨਾਂ ਨੂੰ 5 ਦਿਨ ਤੱਕ ਆਊਟਫਲੋ ਰਿਹਾ 18-18000 ਕਿਊਸਿਕ ਤੇ ਫਿਰ ਇੱਕੇ ਦਮ ਆਊਟਫਲੋ ਕਿੰਨਾ ਹੋਇਆ 1 ਲੱਖ 48000 ਕਿਊਸਿਕ ਇਹ ਮਾ ਪੌਂਗ ਡੈਮ ਦੀ ਗੱਲ ਕਰ ਰਹੇ ਹਾਂ 2023 ਚ ਇਹ ਬੇਵਕੂਫੀ ਕਿਨੇ ਕੀਤੀ ਐ ਇਹ ਹਿਊਮਨ 에ਰਰ ਸੀ ਜਾਂ ਇਹ ਜਾਨ ਬੁੱਝ ਕੇ ਸਾਜਿਸ਼ ਸੀ ਇਹਦਾ ਜਵਾਬ ਕੌਣ ਦੇਊਗਾ ਅਸੀਂ ਪੰਜਾਬ ਗਵਰਨਮੈਂਟ ਨੂੰ ਚਿੱਠੀਆਂ ਲਿਖੀਆਂ ਕਿ ਭਾਈ ਇਹਦੀ ਇਨਕੁਆਰੀ ਲਾਓ ਕਿਉਂ ਨਹੀਂ ਲਾਉਂਦੇ 2021 ਦਾ ਜਿਹੜਾ ਭਾਕੜਾ ਸੇਫਟੀ ਜਿਹੜਾ ਐਕਟ ਬਣਿਆ ਉਹਦੇ ਵਿੱਚ ਲਿਖਿਆ ਹੋਇਆ ਕਿ ਪਬਲਿਕ ਡੋਮੇਨ ਚ ਹੋਣੀਆਂ ਚਾਹੀਦੀਆਂ ਚੀਜ਼ਾਂ ਸਾਰੀ ਦੁਨੀਆ ਨੂੰ ਪਤਾ ਲੱਗਦਾ ਜਿਹੜੀ ਤੁਸੀਂ ਨੈਸ਼ਨਲ ਸਕਿਉਰਿਟੀ ਦੀ ਗੱਲ ਕਰਦੇ ਹੋ ਸੈਟਲਾਈਟ ਨਹੀਂਗੇ ਉੱਤੇ ਚైనా ਵਾਲਿਆਂ ਦੇ ਸਾਰਾ ਕੁਛ ਤਾ ਵੇਖ ਰਹੇ ਆ ਤੁਸੀਂ ਕਿਉਂ ਨਹੀਂ ਕੀਤਾ ਇਹ ਆ ਜਾ ਕੇ ਅਗੇ ਜੀ ਰਣਜੀਤ ਡੈਮ ਤੇ ਬੰਨੀ ਟੁੱਟ ਗਈ ਦੱਸਾਂ ਮੈਂ ਕਿਉਂ ਟੁੱਟੇ ਆ ਆ ਮੇਰੇ ਕੋਲੇ ਆ ਡਾਟਾ ਉਹਦਾ ਤੁਸੀਂ ਕਿੰਨਾ ਕਿੰਨਾ ਛੱਡਦੇ ਰਹੇ ਹੋ 17000 18000 ਤੁਸੀਂ ਉਹਨੂੰ 40 41 ਕਿਉਂ ਨਹੀਂ ਕੀਤਾ ਕਿਹੜੀ ਤਰੀਕ ਤੱਕ ਹੈ 21 ਤਰੀਕ ਤੱਕ 17 ਤਰੀਕ ਤੱਕ 22 ਤਰੀਕ ਤੱਕ ਤਖੀਰ ਤੇ ਜਾ ਕੇ ਕੱਲ ਨੂੰ ਚੱਲ ਜੀ ਲੈਵਲ ਬਰਾਬਰ ਹੋ ਗਿਆ ਜਦ ਕਿ ਉਦੋਂ ਵੀ ਲੈਵਲ 521 ਫੁੱਟ ਦਾ ਸੀ ਤੇ ਤੁਹਾਡਾ ਆਊਟਫਲੋ ਸੀ 18000 ਕਿਊਸਿਕ ਤੁਸੀਂ ਕਿਉਂ ਨਹੀਂ ਵਧਾਇਆ ਉਦੋਂ ਕੀ ਇਹ ਜਾਣ ਬੁੱਝ ਕੇ ਹੋ ਰਿਹਾ ਹੈ ਤੁਸੀਂ ਲੈਵਲ ਘਟਾਉਂਦੇ ਕਿਉਂ ਨਹੀਂ ਤੁਹਾਨੂੰ ਪਤਾ ਹੈ ਲੈਵਲ ਵਧਣ ਵਾਲਾ ਹੈ ਤੁਸੀਂ ਪਹਿਲਾਂ ਹੀ ਘਟਾ ਦਿਓ ਜਦੋਂ ਮੀਂਹ ਪੈਣਾ ਉਦੋਂ ਆਸੇ ਪਾਸਿਓਂ ਨਾਲੇ ਵੀ ਮਿਲ ਜਾਂਦੇ ਨੇ ਤੁਸੀਂ ਬਾਹਲਾ ਛੱਡੀ ਨਹੀਂ ਸਕਦੇ ਤੇ ਜਦੋਂ ਛੱਡਦੇ ਹੋ ਫਿਰ ਆਹ ਹਾਲ ਹੁੰਦਾ ਹੈ ਇਹ ਲੋਕ ਜਿਹੜੇ ਮਰ ਰਹੇ ਨੇ ਵਿਚਾਰੇ ਇਹਨਾਂ ਦੀ ਪਰਿਵਾਰਾਂ ਦਾ ਬੁਰਾ ਹਾਲਾ ਬਖਾ ਰਹੇ ਆ ਤੁਹਾਨੂੰ ਅਸੀਂ ਆ ਸਾਡੇ ਇੰਨੀਆਂ ਕੋਠੀਆਂ ਦੇ ਕਰੋੜ-ਕਰੋੜ ਰੁਪਈਆ ਲਾਇਆ ਹੈ ਸਾਡੀਆਂ ਕੋਠੀਆਂ ਦੇ ਵੇਖੋ ਪਾਣੀ ਵਿੱਚ ਵੜ ਗਿਆ ਕੁੱਝ ਸਾਡੀ ਬਾਦ ਕਿਸਮਤੀ ਨਾਲ ਸਾਡੀਆਂ ਕੋਠੀਆਂ ਦੀ ਲੱਕੜ ਜਿੰਨੀ ਲੱਕੜ ਦਾ ਕੰਮ ਹੋਇਆ ਹੈ ਜੇ ਲੱਕੜ ਦੇ ਵਿੱਚ ਪਾਣੀ ਪੈ ਗਿਆ ਉਹਦਾ ਕੌਣ ਪਰਪਾਈ ਕਰੂਗਾ ਹਰੇਕ ਕਮਰੇ ਦੇ ਵਿੱਚ ਅਸੀਂ ਤਾਂ ਸ਼ੌਂਕ ਨਾਲ ਲੱਕੜ ਲਾਈ ਸਾਰਾ ਫਰਨੀਚਰ ਦਾ ਕੰਮ ਕਰਾਇਆ ਆਪ ਦੇ ਛੌਂਕ ਨਾਲ ਤੇ 2023 ਚ ਕਸਰ ਰਹਿ ਗਈ ਜਿਹੜੀ ਉਹ ਹੁਣ ਨਿਕਲ ਜਾਊਗੀ ਇਹ ਕੋਠੀਆਂ ਤੋਂ ਬਚ ਗਈਆਂ ਸੀ ਸੁੱਕੇ ਕਦੋਂ ਤੱਕ ਉਤਰੂਗਾ ਪਾਣੀ ਇਹ ਘਟੋ ਘਟ ਜੀ ਜੇ ਐਸਾ ਉਤਰਿਆ ਤਾਂ ਮਹੀਨਾ ਦਾ ਲੱਗੂਗਾ ਜੇ ਪਿੱਛੇ ਬੰਦ ਹੋ ਗਿਆ ਤਾਂ ਵੀ 20-25 ਦਿਨ ਲੱਗ ਜੇ ਜੇ ਬੰਦ ਕਰ ਦੇਣ ਡੈਮ ਪੂਰਾ ਬੰਦ ਕਰ ਦੇਣ ਦਰਿਆ ਚ ਪਾਣੀ ਆਜੋ ਜੇ ਤਾਂ ਵੀ 20 ਦਿਨ ਲੱਗ ਜਾਣੇ 20 ਤੋਂ 25 ਦਿਨ ਲੱਗ ਮਹੀਨਾ ਵੀ ਲੱਗ ਸਕਦਾ ਰਸਤੇ ਚੱਲਣ ਤੇ 20 ਦਿਨ 25 ਦਿਨ ਲੱਗ ਜਾਣੇ ਰਸਤੇ ਚੱਲਣ ਨੂੰ ਹਾਂ ਹੁਣ ਕੋਠੀ ਤਿਆਰ ਕਰਦੇ ਪੈ ਸੀ ਸਾਡੇ ਚਾਚਾ ਹੀ ਹੋਣੀ ਨਹੀਂ ਉਦੋਂ ਵੀ ਪਾਣੀ ਆ ਗਿਆ ਪੈਸੇ ਕਿੱਥੋਂ ਆਣੇ ਕਿ ਫੋਂ ਫਿਰ ਤੇ ਪਾਣੀ ਆ ਗਿਆ ਤੁਨ ਫਿਰ ਉਹਨਾਂ ਦਾ ਕੰਮ ਤਾਂ ਵਿੱਚੇ ਰਹਿ ਜਾਊਗਾ ਨਾ ਜੀ ਇਹ ਜਿਹੜਾ ਹਰੀਕੇ ਹੈੱਡ ਬਣਿਆ ਸੀ ਕੀ ਇਹਨਾਂ ਲੋਕਾਂ ਦੀ ਜਾਨ ਦੇ ਮਤਲਬ ਇਹਨਾਂ ਦੀ ਬਰਬਾਦੀ ਹੋਵੇ ਉਹਦੇ ਲਈ ਬਣਿਆ ਸੀ ਪਾਣੀ ਜਾਂਦਾ ਰਾਜਸਥਾਨ ਨੂੰ ਰਾਜਸਥਾਨ ਫੀਡਰ ਤੋਂ 8 ਐਮ ਐਫ ਥੋੜਾ ਜਿਹਾ ਪੰਜਾਬ ਫੀਡਰ 'ਚ ਜਾਂਦਾ ਹੈ 8 ਐਮ ਐਫ ਦੇ ਮੁਕਾਬਲੇ ਤੇ ਉਹਦੇ ਬਦਲੇ ਇਹਨਾਂ ਨੂੰ ਕੀ ਮਿਲਦਾ ਆ ਤੁਸੀਂ ਇੱਧਰ ਬੰਨ ਲਾਤਾ ਉਧਰ ਬੰਨ ਲਾਤਾ ਦਰਿਆ ਇਕੱਥਾ ਤੇ ਖੜ ਜਾ ਇੱਥੇ ਗਾਰ ਪੈਣੀ ਐ ਵਾਧੂ ਪੈਣੀ ਐ 30 ਦਿਨ ਬਾਅਦ ਤਾਂ ਜੇ ਪਾਣੀ ਘਟਣਾ ਤੇ ਉਦੋਂ ਬਾਅਦ ਕੀ ਹੋਣਾ ਉਦੋਂ ਬਾਅਦ ਕੀ ਹੋਣਾ ਗਾਰ ਚੱਕਣਗੇ ਵਿਚਾਰੇ ਕਿਹੜੀ ਫਸਲ ਹੋਊਗੀ ਇਹਨਾਂ ਦੀ ਔਰ ਬਹੁਤ ਦਰਿਆ ਵੱਲ ਜਾ ਕੇ ਤੁਸੀਂ ਮੁਆਵਜ਼ਾ ਵੀ ਨਹੀਂ ਦਿੰਦੇਗੇ ਮਾਲਕੀ ਐ ਪਰ ਫੇਰ ਵੀ ਇਹਨਾਂ ਨੂੰ ਕੱਖ ਨਹੀਂ ਮਿਲਦਾ ਤਰੋ ਫਿਰ ਉੱਤਰ ਜੋਕ ਜਾਣਾ ਉੱਤਰ ਕੇ ਰਸਤਾ ਆ ਦੱਸੋ ਅਸੀਂ ਪਿੰਡ ਦੇ ਵਿੱਚ ਆ ਗਏ ਆ ਜਮਾ ਵਿਚਾਲੇ ਆ ਪਿੰਡ ਆਸੇ ਪਾਸੇ ਤੇ ਪਾਣੀ ਵੇਖੋ ਕਿੱਡਾ ਕਿੱਡਾ ਹੈ ਇਧਰ ਨੂੰ ਰੱਖਿਆ ਉਧਰ ਤੂੰ ਖੜਾ ਦਾ ਉਹਦਾ ਵੇਖੋ ਹੁਣ ਉੱਤੇ ਖੜਾ ਤਾਂ ਕੁਸ਼ਤੀ ਆ ਉਹ ਚੱਲੀ ਆ ਫਿਰ ਐ ਹੋ ਜੂਗੀ ਆ ਹਰ ਰੋਜ਼ ਬਜ਼ੁਰਗ ਵਿਚਾਲੇ ਜਾਂਦੇ ਨੇ ਐਂ ਹੀ ਜਾਂਦੇ ਨੇ ਤੇ ਫਿਰ ਆਉਂਦੇ ਨੇ ਕੀ ਯਾਰ ਤੁਸੀਂ ਪਤੰਦਰ ਹੋਏ ਪੰਜਾਬ ਹੈ 59 ਲੈਦੇ ਤੈਨ ਆ ਇੱਥੇ ਸਾਡੇ ਨਾਲ ਖੜਾ ਸੀ ਇੱਕ ਬੰਦਾ ਬਜ਼ੁਰਗ ਬਜ਼ੁਰਗੋ ਇੱਕ ਮਿੰਟ ਉੱਥੇ ਖੜਾ ਸੀ ਉਹ ਪਤਾ ਕੀ ਆਂਦਾ ਉਹ ਆਂਦਾ ਜਦੋਂ ਮੀਂਹ ਦੀ ਰੁੱਤ ਆਉਂਦੀ ਸਾਨੂੰ ਸੰਤਾਲੀ ਯਾਦ ਆ ਜਾਂਦਾ ਕਿਉਂਕਿ ਉਦੋਂ ਵੀ ਮੀਂਹ ਪੈ ਰਹੀ ਸੀ ਤੇ ਅਸੀਂ ਉੱਜੜ ਕੇ ਆਏ ਸੀ ਪਾਕਿਸਤਾਨ ਵਾਲੇ ਪਾਸਿਓ ਹੁਣ ਜਦੋਂ ਅਸੀਂ ਮੀਂਹ ਪੈਂਦੇ ਨੇ ਸਾਨੂੰ ਐ ਲੱਗਦਾ ਫੇਰ ਉਹੀ ਦਿਨ ਆ ਗਏ ਆ ਦਿਨ ਨਹੀਂ ਗਏ ਉਹ ਇਹ ਉਜਾੜਾ ਨਹੀਂ ਲੱਗ ਰਿਹਾ ਪਿੰਡਾਂ ਦੇ ਵਿੱਚ ਅਸੀਂ ਕਿਸ਼ਤੀ ਲਈ ਫਿਰਦੇ ਆ ਤੇ ਆ ਇੱਥੇ ਕਿੰਨਾ ਕਾਊਗਾ ਛੇਰੋ ਪਾਣੀ 5 ਫੁੱਟ ਛੇ ਆ 6 6 ਫੁੱਟ ਇੱਥੇ ਆ ਇਹ ਰਸਤਾ ਇਹ ਉੱਚਾ ਡੋਬੂ ਪਾਣੀ ਇਹਦੇ ਤੇ ਆ ਆ ਵੇਖੋ ਘਰ ਵਿਚਾਰਿਆਂ ਦੇ ਗੇਟ ਵੇਖੋ ਉਹਦੇ ਵਿੱਚ ਹੀ ਚਲੇ ਜਾਂਦੀ ਬੇੜੀ ਜੀ ਇਹ ਅੰਦਰ ਜਾਂਦੀ ਆ ਹਾਂਜੀ ਦੱਸੋ ਗੱਡੀਆਂ ਜਾਂਦੀਆਂ ਤਾਂ ਵੇਖੀਆਂ ਅਸੀਂ ਆ ਮਾੜਾ ਰੁਚ ਖੋਲਦੇ ਛੇਰਾ ਛੇਤੀ ਖੋਲੀ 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 ਚੱਲ ਆ ਲਓ ਜੀ ਦੇਖੋ ਗੇਰਾ ਆਏ ਗੱਡੀ ਜਾਣ ਲਈ ਬਣਾ ਸੋਚਿਆ ਸੀਗਾ ਸਰਪੰਚ ਸਾਹਿਬ ਤੁਹਾਡਾ ਹੈ ਹਾਂ ਜੀ ਆਪਣਾ ਇਹ ਕਿਤੇ ਸੋਚਿਆ ਸੀ ਲ ਵੀ ਇਹ ਕਿਸ਼ਤੀ ਵੀ ਵੜੂਗੀ ਇਧਰ ਦੀ ਕਿਉਂ ਸਤਨਾਮ ਉਮਰ ਦੀ ਕਮਾਈ ਲਾ ਕੇ ਜੀ ਕਰਦਾ ਬਾਈ ਜੀ ਇਦਾਂ ਵੀ ਇਧਰ ਨੂੰ ਮੂੰਹ ਕਰ ਲਾ ਮੜਾ ਜਾ ਉਮੀਦਾਂ ਤੇ ਪਾਣੀ ਫਿਰਦਾ ਕਰ ਲਾ ਉਧਰ ਚੱਕ ਲੈ ਕਿਹਾ ਕਿ ਜੀ ਉਮੀਦਾਂ ਤੇ ਪਾਣੀ ਫਿਰਦਾ ਆ ਹੁੰਦਾ ਉਮੀਦਾਂ ਤੇ ਪਾਣੀ ਫਿਰਦਾ ਓ ਮਾਈ ਗਾਡ ਜਿਹੜਾ ਉਮੀਦਾਂ ਤੇ ਪਾਣੀ ਫਿਰਦਾ ਬੰਦੇ ਸੋਚਦੇ ਰਹ ਜਾਂਦੇ ਵੀ ਕੀ ਕਰੀਏ ਹੁਣ ਹਾਂ ਜੀ ਹਾਂ ਜੀ ਇਹ ਉਮੀਦਾਂ ਤੇ ਉਹ ਕਹਾਵਤਾਂ ਇਹ ਸੱਚ ਹੋ ਰਹੀਆਂ ਉਹ ਸ਼ਮਸ਼ਾਨ ਘਾਟ ਦੇ ਕੋਲ ਸਾਹਮਣੇ ਡੁੱਬਿਆ ਪਿਆ ਸੀ ਅੱਛਾ ਸ਼ਮਸ਼ਾਨ ਘਾਟ ਮਰਨ ਤੋਂ ਵੀ ਮਰਦੇ ਆ ਮੁਰਦਿਆਂ ਨੂੰ ਵੀ ਬਖਸ਼ਿਆ ਹੋਣਾ ਮੁਰਦਿਆਂ ਨੂੰ ਵੀ ਸੋਚਣਾ ਪੈਣਾ ਹੁਣ ਵੀ ਹੁਣ ਮਰੀਏ ਕਿ ਸੁੱਕਾ ਹੋਏ ਤੇ ਮਰੀਏ ਥੋੜੇ ਟਾਈਮ ਬਾਅਦ ਮਰਨ ਮਰਨ ਵਾਸਤੇ ਵੀ ਇੱਥੇ ਜੋ ਵੀ ਨਹੀਂ ਸਕਦੇ ਹੁਣ ਮਰ ਵੀ ਨਹੀਂ ਸਕਦੇ ਮਤਲਬ ਇਦਾਂ ਦੇ ਹਾਲਾਤ ਹੋ ਗਏ ਹੁਣ ਕਿਉਂ ਜੱਸ ਸਿੱਧੂ ਸਾਹਿਬ ਕਿਤੇ ਆਪਦੇ ਹਾਈ ਕੋਰਟ ਲਈ ਤਿਆਰ ਕਰੋ ਇਹ ਰੈਟ ਪਾਈਏ ਇਹਨਾਂ ਦੀ ਹਰਾਨ ਹੋਇਆ ਪਿਆਗਾ ਮੈਂ ਤੇ ਮੈਂ ਜ਼ਿੰਦਗੀ ਸੋਚੀ ਸੀ ਆ ਔਰ ਇੱਕ ਗੱਲ ਸੁਣ ਲਓ ਤੁਹਾਨੂੰ ਮੈਂ ਸੀਰੀਅਸ ਦੇ ਵਿੱਚ ਵੀ ਹਾਸੇ ਵਾਲੀ ਗੱਲ ਕਰਦਾ ਜੇ ਕੇਸ ਨਾ ਜਿੱਤੇ ਚੱਕ ਕੇ ਵਿੱਚ ਫਟਾਂਗੇ ਅਗਲੀ ਵਾਰੀ ਹੋਰ ਕੀ ਨਹੀਂ ਮਤਲਬ ਕੀ ਔਰ ਮੈਂ ਤੁਹਾਨੂੰ ਸੱਚ ਦੱਸਾਂ ਜੱਸਾ ਮੈਂ ਤਾਂ ਬਦਲ ਗਿਆ ਮੈਂ ਸਾਨੂੰ ਲੱਗਦਾ ਨਹੀਂ ਗਾ ਗੱਲ ਸੁਣ ਲਈ ਪੋਲਿਟੀਸ਼ੀਨਾਂ ਨੂੰ ਵਿੱਚ ਸਿੱਟਣਾ ਚਾਹੀਦਾ ਇੱਥੇ ਲਿਆ ਕੇ ਆਹ ਦਾ ਰੁਕਤਾ ਦੇ ਕੇ ਬੈਠੇ ਵੀ ਦਰਿਆ ਦੀ ਜ਼ਮੀਨ ਹੈ ਦੱਸੋ ਕਰੀਏ ਕੀ ਜ਼ਮੀਨ ਆਪਦੀ ਹੈ ਮੇਜ਼ ਲਾਇਆ ਜਾ ਆਪਾਂ ਉੱਤਰ ਕੇ ਜਾਣਾ ਨਾ ਉੱਥੇ ਕੋਈ ਆ ਜਾਓ ਚਲੋ ਆਹ ਲੋ ਜੀ ਪਹੁੰਚ ਗਏ ਆ ਹੁਣ ਅੱਗੇ ਵੇਣੇ ਕੀ ਹੁਣ ਇੰਨਾ ਵਾਲੀ ਗੱਲ ਕਰ ਲਈਏ ਫਿਰ ਜਾਂਦੇ ਵੀ ਬਣਾ ਲਾਂਗੇ ਸਤਿ ਸ਼੍ਰੀ ਅਕਾਲ